ਲਓ ਜੀ ਬਾਬਿਓ, ਆਪਾਂ ਅੱਜ ਵੀਡੀਓ ਬਣਾਉਣੀ ਨਹੀਂ ਤੀ, ਬਣਾਉਣ ਲੱਗ ਗਏ, ਕਿਉਂਕਿ ਉਹ ਨੀਲਾ ਕਬੂਤਰ ਤੇ ਨੀਲੀ ਕਬੂਤਰੀ ਆ ਜਿਹੜੀ ਗੋਲੇ ਦੀ ਮਾਂ-ਬਾਪ ਨੇ, ਉਹਨਾਂ ਨੇ ਅੱਜ ਬੱਚੇ ਕੱਢੇ ਨੇ ਆਂਡਿਆਂ ਚੋਂ। ਇਸ ਕਰਕੇ ਆਪਾਂ ਨੂੰ ਵੀਡੀਓ ਬਣਾਉਣੀ ਪੈ ਗਈ, ਕਿਉਂਕਿ ਤੁਸੀਂ ਵੀਡੀਓ ਨੂੰ ਨਾ ਲਾਇਕ ਕਰਦੇ ਹੋ, ਨਾ ਸ਼ੇਅਰ ਕਰਦੇ ਹੋ, ਸਬਸਕ੍ਰਾਈਬ ਤਾਂ ਕਰਨੀ ਕੀ ਆ ਭਰਾਵੋ, ਦੇਖ ਤਾਂ ਲਿਆ ਕਰੋ ਯਾਰ। ਇੰਨਾ ਕਿ ਆਪਾਂ ਕੋਈ ਮਾੜੀ ਚੀਜ਼ ਭੇਜਦੇ ਆ ਇਹਦੇ 'ਚ। ਇਸ ਕਰਕੇ ਆਪਾਂ ਸੋਚਿਆ ਤੇ ਵੀ ਅੱਜ ਤੋਂ ਬਾਅਦ ਵੀਡੀਓ ਬਣਾਉਣੀ ਬੰਦ ਕਰਾਂਗੇ, ਜਦ ਕੋਈ ਆਪਣੇ ਚੈਨਲ ਨੂੰ ਸ਼ੇਅਰ ਜਾਂ ਸਬਸਕ੍ਰਾਈਬ ਨਹੀਂ ਕਰਦਾ। ਉਹ ਦੇਖੋ ਸਾਹਮਣੇ ਪਏ ਨੇ ਬੱਚੇ। ਆਹ ਦੇਖੋ, ਇੱਕ ਆਂਡਾ ਦਾ ਪਿਆ ਗਾ ਫੁੱਟਿਆ, ਇਹ ਦੋ ਪਏ, ਇੱਕ ਉਹ ਪਿਆ, ਇੱਕ ਆ ਪਿਆ ਗਾ। ਦੇਖੋ ਜੀ ਬੱਚੇ ਉਹ ਪਏ ਨੇ ਦੋਨੋਂ। ਇਹਨੇ ਬੱਚੇ ਹਜੇ ਕੱਢੇ ਨਹੀਂ, ਆਂਡੇ ਦੋਨਾਂ ਨੇ ਇੱਕ ਦਿਨ ਰੱਖੇ ਸੀ। ਖੁੱਡਾ ਸਾਫ਼ ਕਰਨ ਵਾਲਾ ਸੀ, ਹਜੇ ਆਪਾਂ ਕਰਿਆ ਨਹੀਂ ਕਿਉਂਕਿ ਟਾਈਮ ਨਹੀਂ ਲੱਗਿਆ। ਜਾਨਵਰ ਵੀ ਆਪਣੇ ਆ ਆ ਗਏ। ਬਸ ਵੀਰੋ, ਅੱਜ ਇੰਨਾ ਹੀ। ਧੰਨਵਾਦ ਤੁਹਾਡਾ। ਵੀਡੀਓ ਨੂੰ ਹੁਣ ਤਾਂ ਕਹਿਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੁਸੀਂ ਦੇਖਣੇ ਤਾਂ ਬੰਦ ਕਰ ਰੱਖੇ ਨੇਗੇ। ਓਕੇ ਬਾਏ ਭਾਈ। ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ, ਦੇਖਣ ਵਾਲਿਆਂ ਦਾ ਵੀ, ਨਾ ਦੇਖਣ ਵਾਲਿਆਂ ਦਾ ਵੀ।